ਚੋਰੀ ਦੇ ਮੋਟਰਸਾਈਕਲਾਂ ਤੇ ਡਾਕਾ ਮਾਰਨ ਦੀ ਫਿਰਾਕ 'ਚ ਫਿਰਦੇ 5 ਜਣੇ faridkot ਪੁਲਸ ਨੇ ਕੀਤੇ ਕਾਬੂ। 2 ਚੋਰੀ ਦੇ ਮੋਟਰਸਾਈਕਲ, 2 ਕਾਪੇ ਤੇ 1 ਬੇਸਬਾਲ ਕੀਤਾ ਬਰਾਮਦ। faridkot ਪੁਲਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਚੋਰੀ ਦੇ 2 ਮੋਟਰਸਾਈਕਲਾਂ ਤੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਰਾਜਸਥਾਨ ਫੀਡਰ ਨਾਲ ਲੱਗਦੇ ਬਾਈਪਾਸ ਪਾਰਕ ਸ਼ੈੱਡ ਦੇ ਕੋਲ ਡਾਕਾ ਮਾਰਨ ਦੀ ਤਿਆਰੀ ਕਰ ਰਹੇ 5 ਜਣਿਆਂ ਨੂੰ ਕਾਬੂ ਕੀਤਾ ਗਿਆ। ਇਸੇ ਮਾਮਲੇ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਕਪਤਾਨ ਡਾਕਟਰ ਪ੍ਰਿਗਿਆ ਜੈਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਨੂੰ ਅੱਜ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ 5 ਜਣਿਆਂ ਨੂੰ ਡਾਕਾ ਮਾਰਨ ਦੀ ਤਿਆਰੀ ਕਰਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮੁੱਢਲੀ ਪੁੱਛ ਪੜਤਾਲ 'ਚ ਇਹਨਾਂ ਮੰਨਿਆ ਕਿ ਉਹ ਜੇਲ੍ਹ ਅੰਦਰ ਸਮਾਨ ਨੂੰ ਸੁੱਟਣ ਦਾ ਕੰਮ ਵੀ ਕਰਦੇ ਹਨ ਅਤੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਚੁੱਕੇ ਹਨ ਅਤੇ ਇਹਨਾਂ ਵਿੱਚੋਂ ਕਈ ਜਣਿਆਂ ਤੇ ਸੰਗੀਨ ਧਾਰਾਵਾਂ ਤਹਿਤ ਪਹਿਲਾਂ ਵੀ ਮੁਕੱਦਮੇ ਦਰਜ ਹਨ। ਇਸੇ ਮਾਮਲੇ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਐਸਪੀ ਜਸਮੀਤ ਸਿੰਘ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇੱਦਾਂ ਜੀ, ਕੱਲ੍ਹ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਕੁਝ ਵਿਅਕਤੀ ਜਿਹੜੇ ਹੈਗੇ ਆ ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹਨ ਤੇ ਡਾਕੇ ਦੀ ਫਿਰਾਕ 'ਚ ਹਨ, ਜਿਸ ਦੇ ਤਹਿਤ ਅਸੀਂ ਮੁਖਬਰੀ ਤੇ ਇੱਕ BNS ਦੀਆਂ ਅਲੱਗ-ਅਲੱਗ ਧਾਰਾਵਾਂ ਜਿਵੇਂ ਕਿ 303, 310 ਦੇ ਅੰਡਰ ਪਰਚਾ ਦਰਜ ਕੀਤਾ ਸੀ 5 ਬੰਦਿਆਂ ਦੇ ਅਗੇਂਸਟ। ਫਿਰ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਫੜਿਆ ਹੈ ਤੇ ਉਹਨਾਂ ਕੋ ਜਿਹਨੂੰ ਕਿ ਕਹਿੰਦੇ ਆ ਸਾਨੂੰ ਕੁਝ ਚੀਜ਼ਾਂ ਬਰਾਮਦ ਹੋਈਆਂ ਜਿਹੜੀਆਂ ਕਿ ਉਹਨਾਂ ਦੀ ਪੁੱਛ ਪੜਤਾਲ ਤੋਂ ਪਤਾ ਲੱਗਾ ਕਿ ਇਹ ਜੇਲ੍ਹ 'ਚ ਫੇਂਕਾ ਵੀ ਕਰਦੇ ਨੇ। ਤੇ ਉਹ ਫਿਰ ਅਸੀਂ ਉਹ ਚੀਜ਼ਾਂ, ਕਿਉਂਕਿ ਜੇਲ੍ਹ 'ਚ ਫੇਂਕਾ ਕਰਦੇ, ਅਸੀਂ ਜੇਲ੍ਹ ਐਕਟ ਦੀ ਧਾਰਾ ਦਾ ਫਿਰ ਵਾਧਾ ਕੀਤਾ। ਫਿਰ ਇਹ ਸਹੀ ਇੱਕ ਦੋਸ਼ੀ ਵੀ ਉਹਨਾਂ ਦੀ ਪੁੱਛਗਿੱਛ 'ਤੇ ਜਾਣੀ ਕਿ ਇੱਕ ਨੋਮੀਨੇਟ ਵੀ ਕੀਤਾ, ਯਾਨੀ ਕਿ ਕੁੱਲ 6 ਵਿਅਕਤੀ ਹੋ ਗਏ, 5 ਜਿਹੜੇ ਤੁਸੀਂ ਇਹ ਕਹਿੰਦੇ ਹੋ। ਤੇ ਉਹ ਜਿਹੜੇ ਬੰਦੇ ਜਿਹੜੇ ਅਸੀਂ ਫੜੇ ਨੇ ਉਹ ਜਿੱਦਾਂ ਉਹਨਾਂ ਕੋਲ 2 ਮੋਟਰਸਾਈਕਲਾਂ ਤੇ ਆਏ ਸੀ, ਕਾਪੇ ਸੀ ਉਹਨਾਂ ਕੋਲ, ਉਹ ਚੀਜ਼ਾਂ ਮਿਲੀਆਂ ਤੇ ਬਾਕੀ ਜਿਹੜਾ ਫੈਂਕਾ ਕਰਨ ਆਏ ਸੀ ਉਹ ਅਸੀਂ ਰਿਕਵਰ ਕੀਤਾ ਜੀ।
ਸਰ, ਜੇਲ੍ਹ ਤੋਂ ਜਿਹੜੀ ਫੈਂਕਾ ਰਿਕਵਰ ਹੋਇਆ, ਕੀ ਕੁਝ ਹੋਇਆ?
ਇਹ ਉਹਦੇ ਨਾਲ ਜੁੜੇ ਹੋਏ ਨੇ?
ਕੋਈ ਕੁਝ ਜਿੱਦਾਂ ਹੁਣ ਕੱਲ੍ਹ ਜਿਹੜਾ ਬੀਤਿਆ, ਕੱਲ੍ਹ ਜੇਲ੍ਹ ਵਾਲਿਆਂ ਨੂੰ ਵੀ ਫੈਂਕੇ ਕੁਝ ਮਿਲੇ ਸੀ, ਜਿਸ ਦੇ ਚੱਲਦੇ ਉਹਨਾਂ ਨੇ ਪਰਚੇ ਵੀ ਦਰਜ ਕਰਾਏ ਨੇ। ਉਹਨਾਂ ਨੇ ਸਵੇਰੇ ਜਦੋਂ ਬੰਦੀ ਉਹਨਾਂ ਦੀ ਖੁੱਲ੍ਹਦੀ ਹੈ ਤੇ ਦੁਪਹਿਰ ਵੇਲੇ ਚੈਕਿੰਗ ਕੀਤੀ ਹੈ, ਉਹਨਾਂ ਨੂੰ ਕੁੱਲ 24 ਫੈਂਕੇ ਜਿਹੜੇ ਕੀ ਹੈ ਮਿਲੇ ਸੀ, ਜਿਸ 'ਚ ਵੀ ਕੂਲ ਲਿਪ, ਤੰਬਾਕੂ ਦੇ ਪੈਕਟ, ਬੀੜੀ ਸਿਗਰਟ ਤੇ ਜਿਹੜੇ ਕੀਪੈਡ ਦੇ ਮੋਬਾਈਲ ਸੀ। ਬੰਦੇ ਸਾਰੇ ਜਿੱਦਾਂ ਕੀ ਹੈਗੇ, ਕੁਝ ਬੰਦੇ ਮੋਗੇ ਨਾਲ ਵੀ ਸੰਬੰਧ ਰੱਖਦੇ ਨੇ।
ਜੇਲ੍ਹ ਤੋਂ ਵੀ ਮੋਬਾਈਲ ਬਰਾਮਦ ਹੋਏ?
ਹਾਂਜੀ, ਜਿੱਦਾਂ ਮੈਂ ਦੱਸਿਆ ਕਿ ਉਹਨਾਂ ਨੇ ਕੱਲ੍ਹ ਜਦੋਂ ਬੰਦੀ ਖੁੱਲ੍ਹਦੀ ਹੈ ਜੀ ਰੋਜ਼, ਉਹਨਾਂ ਨੇ ਕੱਲ੍ਹ ਜਦੋਂ ਬੰਦੀ ਖੁੱਲ੍ਹਣ ਤੋਂ ਪਹਿਲਾਂ ਸਵੇਰੇ ਚੈਕਿੰਗ ਕੀਤੀ ਸੀ, ਫਿਰ ਦੁਪਹਿਰ ਵੇਲੇ ਫਿਰ ਕੀਤੀ ਸੀ। ਉਹਦੇ 'ਚ ਕੁੱਲ 24 ਫੈਂਕੇ ਉਹਨਾਂ ਨੂੰ ਬਰਾਮਦ ਹੋਏ ਸੀ, ਜਿਸ 'ਚ ਮੋਬਾਈਲ ਫੋਨ ਸਨ, ਕੂਲ ਲਿਪ ਸੀ, ਬੀੜੀ ਸਿਗਰਟ ਸੀ, ਤੰਬਾਕੂ ਸੀ। ਉਹ
ਠੀਕ ਹੈ। ਹੁਣ ਕੀ ਕਾਰਵਾਈ ਕੀਤੀ ਹੈ?
ਹੁਣ ਜੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹ ਜਿਹੜੇ ਬੰਦੇ ਫੈਂਕੇ ਆ, ਇਹਨਾਂ 'ਚ ਹੋਰ ਕਿਹੜੇ ਕਿਹੜੇ ਮੁਲੱਵਸ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਦਾ ਮੋਡਸ ਆਪਰੈਂਡੀ ਕੀ ਹੈਗਾ ਜੀ।
ਸਰ, ਕੁੱਲ ਕਿੰਨੇ ਬੰਦੇ ਆ ਜੀ ਇਹ?
ਇਹ ਕੁੱਲ 5 ਬੰਦੇ ਆ ਜੀ ਜਿਹੜੇ।
ਇਹ ਇਕੱਲੇ ਫੈਂਕੇ ਹੀ ਸੁੱਟਦੇ ਸੀ ਜਾਂ ਕੋਈ ਲੁੱਟਾਂ ਖੋਹਾਂ ਵੀ ਕਰਦੇ ਸੀ ਕੁਛ?
ਇਹ ਦੇਖੋ ਜੀ, ਜਿਹੜੇ ਇਹਦਾ ਮੁਖਬਰੀ ਤੇ ਪਰਚਾ ਤੇ ਇਹ ਵਾਰਦਾਤ ਤੇ ਕੋਈ ਅੰਜਾਮ ਦੇਣ ਨੂੰ ਸੀ, ਲੁੱਟਾਂ ਖੋਹਾਂ ਵਾਲੀਆਂ ਵਾਰਦਾਤ ਨੂੰ ਅੰਜਾਮ ਦੇਣ ਦਾ ਹੀ ਸੀ ਸਾਡੇ ਕੋਲ ਜੋ ਜਾਣਕਾਰੀ ਹੈ। ਤੇ ਉਹਦੇ ਨਾਲ ਨਾਲ ਇਹ ਵੀ ਸਾਨੂੰ ਜਦੋਂ ਇਹਨਾਂ ਨੂੰ ਫੜਿਆ, ਮਾਰੂ ਹਥਿਆਰਾਂ ਦੇ ਸਮੇਤ ਅਸੀਂ ਫੜਿਆ, ਮੋਟਰਸਾਈਕਲਾਂ ਤੇ ਫੜਿਆ, ਬੇਸਬਾਲ ਬੈਟ ਸੀ, ਕਾਪੇ ਸਨ, ਹਨਾ ਜੀ। ਤੇ ਫਿਰ ਜਦੋਂ ਉਹਨਾਂ ਨੂੰ ਫੜਿਆ ਤੇ ਇੱਕ ਇਹਨਾਂ ਕੋਲ ਫੈਂਕਾ ਵੀ ਅੰਦਰੋਂ ਮਿਲਿਆ ਤੇ ਸਾਡੀ ਹੁਣ ਤਫਤੀਸ਼ ਜਾਰੀ ਹੈ ਕਿ ਇੱਕ ਵਾਰਦਾਤ ਦੇ ਨਾਲ ਨਾਲ ਇਹ ਫੈਂਕੇ ਵਾਲਾ ਵੀ ਹੋ ਸਕਦਾ ਜਿਹੜਾ, ਕਿਉਂਕਿ ਰਿਕਵਰੀ ਹੋਈ ਹੈ ਤੇ ਇਹ ਕੰਮ ਕਰਦੇ ਨੇ।